ਉਹਨਾਂ ਕੋਲ ਇੱਕ ਸਰਦਾਰ ਭੱਦਰਪੁਰਸ਼ ਆਇਆ ਤੇ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈਗਾ ਅਸੀਂ ਜਿਹੜਾ ਨਤੀ ਮੋਟਰ ਆਇਆ ਇਸ ਤਰ੍ਹਾਂ ਜੀ ਮੇਰੇ ਤੋਂ ਮੇਰੇ 13 ਸਾਲ ਵੱਡੇ ਵੱਡੇ ਭਾਈ ਸਾਹਿਬ ਹੈ ਤੇ ਉਹਨਾਂ ਦਾ ਨਾਮ ਹੈ ਕੋ ਚੱਲਿਆ ਨੰਦਨ ਬਾਲੀ ਉਹਨਾਂ ਦਾ ਨਾਮ ਹੈ 1977 ਤੋਂ ਕਰਿਆਨੇ ਦੀ ਦੁਕਾਨ ਕਰਦੇ ਆ ਇਮਾਨਦਾਰੀ ਦੀ ਦੁਕਾਨਦਾਰੀ ਕਰ ਰਹੇ ਆ ਉਹਨਾਂ ਨੇ ਆਪਣੀ 4-5 ਦਿਨ ਦੀ ਸੇਲ ਰੋਕ ਕੇ ਕਿਸੇ ਚਾਹ ਵਾਲੇ ਵਪਾਰੀ ਨੂੰ ਪੈਸੇ ਦੇਣੇ ਦੀਏ ਉਹਨਾਂ ਕੋਲ ਇੱਕ ਸਰਦਾਰ ਭੱਦਰਪੁਰਸ਼ ਆਇਆ ਉਹ ਉਹਨਾਂ ਨੂੰ ਐਨ ਲੱਗਿਆ ਕਿ ਮੇਰੀ ਇਹ ਜਾਣ ਪਹਿਚਾਨਦਾ ਤੇ ਮੈਂ ਇਹਨੂੰ ਜਾਣਦਾ ਤੇ ਉਹ ਚਿਹਰਾ ਜਾਣ ਪਹਿਚਾਨ ਸਮਝ ਨਾਲ ਉਹਨੇ ਉਹ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਖੁੱਲੇ ਨੋਟ ਦੇਣਾ ਚਾਹਨਾ ਤੇ ਵੱਡੇ ਨੋਟ ਲੈਣਾ ਚਾਹਨਾ ਮੈਨੂੰ ਐ ਬਚੇ ਹੋਏ ਨੋਟ ਐ ਘਰ 'ਚ ਵਿਆਹ ਦੇ ਤੇ ਉਹਨਾਂ ਨੇ ਕਿਹਾ ਕਿ ਭਾਈ ਮੈਂ ਬਾਥਰੂਮ ਕਰਨ ਚੱਲੇ ਆ ਤੇ ਤੂੰ ਐਨੇ ਕੋਈ ਕੰਮ ਕਰਨਾ ਕਰਿਆ ਉਹ ਕਹਿੰਦਾ ਕੋਈ ਨਹੀਂ ਜੀ ਮੈਂ ਅੱਗੇ ਕੰਮ ਕਰਿਆ ਨਾ ਤੇ ਅੱਗੇ ਬਾਜ਼ਾਰ ਦੇ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ ਕਿ ਰਸਤਾ ਬੰਦ ਸੀਗਾ ਉਹ ਥੋੜੀ ਦੇਰ ਬਾਅਦ ਉਹ ਬਾਥਰੂਮ ਕਰਕੇ ਇੱਕ ਦੋ ਤਿੰਨ ਮਿੰਟਾਂ ਬਾਅਦ ਵਾਪਸ ਆਏ ਜਦੋਂ ਵਾਪਸ ਆਏ ਤਾਂ ਸੜਕ ਤੇ ਹੀ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਦੁਕਾਨ ਦੇ ਬਾਹਰ ਮਿਲਿਆ ਕਹਿੰਦਾ ਆਹ ਲਓ ਜੀ ਲਿਫਾਫਾ ਤੇ ਮੈਨੂੰ ਤੁਸੀਂ ਵੱਡੇ ਨੋਟ ਦੇਵੋ ਉਹ ਕਹਿੰਦੇ ਨਹੀਂ ਤੂੰ ਦੁਕਾਨ 'ਚ ਆ ਜਾ ਦੁਕਾਨ 'ਚ ਆ ਕੇ ਉਹਨਾਂ ਨੇ 60 ਨੋਟ ਉਹਨਾਂ ਨੂੰ ਗਿਣ ਕੇ ਦੇਤੇ 20000 ਰੁਪਇਆ 5 500 ਦੇ 30000 ਰੁਪਇਆ ਗਿਣ ਕੇ ਦੇਤਾ ਤੇ ਉਹਨਾਂ ਨੇ ਜਿਹੜੇ ਉਹਨਾਂ ਨੂੰ ਲਫਾਫਾ ਰੱਖਤਾ ਜੀ ਆਹ ਪੈਸੇ ਆ ਕਿ ਲਫਾਫਾ ਆ ਪੈਸੇ ਆ ਲੋ ਜੀ ਮੈਂ ਗਨਾਨਾ ਤੁਹਾਨੂੰ ਦਿਨੂੰ ਤੁਸੀਂ ਤੇ ਹਜੇ ਹਜੇ ਉਹਨਾਂ ਨੇ ਗਿਣ ਕੇ ਦਿੱਤੇ ਹੀ ਸੀਗੇ ਉਹਨੇ ਅੱਧੇ ਮਿੰਟ ਬਾਅਦ ਅੱਧੇ ਸਕਿੰਟ ਦੇ ਵਿੱਚੇ ਬਾਹਰ ਮੋਟਰਸਾਈਕਲ ਤੇ ਆਇਆ ਮੋਟਰਸਾਈਕਲ ਆਲਰੇਡੀ ਉਹਨੇ ਸਟਾਰਟ ਖੜਾ ਕੀਤਾ ਹੋਇਆ ਆ ਦੀਆ ਸਟਾਰਟ ਕਰਕੇ ਬਾਹਰ ਨੂੰ ਪਰਾਂ ਨੂੰ ਮੂੰਹ ਕਰਕੇ ਤੇ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈਗਾ ਤੇ ਉਸ ਤੋਂ ਬਾਅਦ ਅਸੀਂ ਉਹਨੂੰ 5 7 10 ਕਿਲੋਮੀਟਰ ਆਲੇ-ਦਾਲੇ ਪਿੰਡਾਂ 'ਚ ਢੂੰਡਿਆ ਵੀ ਤੇ ਹਾਂ ਕੋਈ ਚਿਹਰਾ ਸਾਨੂੰ ਮਿਲ ਜਵੇ ਉਸ ਤੋਂ ਬਾਅਦ ਅਸੀਂ ਪੁਲਿਸ ਤੋਂ ਮਦਦ ਚਾਹਨੀ ਹੈ ਜੀ ਤੇ ਨੋਟ ਜਿਹੜੇ ਦੇਖੀ ਗਿਆ ਹੈ ਕੀਵੇਂ ਦੇ ਨੋਟ ਸੀਗੇ ਕਿਹੜੇ ਨੋਟ ਸੀਗੇ ਐਕਚੁਅਲੀ ਨੋਟ ਤਾਂ ਨਾ ਜੀ ਲਫਾਫੇ ਦੇ ਵਿੱਚ ਲਪੇਟੇ ਹੋਏ ਸੀਗੇ ਜੀ ਇਹ ਹਜੇ ਉਹ ਬਰਜੁਰਗ ਹੋਣ ਕਰਨਾ ਉਹਨਾਂ ਨੇ ਆਪਣਾ ਵੈਲਵਿਚਰ ਹੋਣ ਦੇ ਕਾਰਨ ਕਿ ਮੇਰਾ ਭਰੋਸੇ ਵਾਲਾ ਬੰਦਾ ਹੈ ਉਹਨਾਂ ਨੇ ਆਪਣੇ ਨੋਟ ਪਹਿਲਾਂ ਜੇਬ ਚੋਂ ਕੱਢ ਕੇ ਦੇ ਦਿੱਤੇ ਤੇ ਕੋਈ ਨਹੀਂ ਇਹ ਲਫਾਫੇ 'ਚ ਨੋਟ ਹੈ ਮੈਂ ਗਿਣ ਲੈਂਦਾ ਆਲਰੇਡੀ ਜਦੋਂ ਇੱਥੇ ਲਫਾਫੇ ਦੇ ਵਿੱਚ ਜਿਹੜੀ 2000 ਦੀ ਥੈਲੀ ਲਪੇਟੀ ਹੋਈ ਸੀਗੀ ਉਹ ਪੂਰੇ ਇ ਟੂਰਨ ਵਾਲੇ ਮਨੋਰੰਜਨ ਵਾਲੇ ਨੋਟ ਹੈ 200 200 ਦੇ ਤੇ ਜਿਹੜੀ ਇਹ 5-5000 ਦੀ ਇਹ ਥਈ ਬਣਾ ਕੇ ਇਸ ਤਰ੍ਹਾਂ ਰਵਲ ਲਾਈ ਹੋਈ ਸੀਗੀ 100-100 ਦੇ ਨੋਟਾਂ ਦੀ 5000 ਦੀ ਥਈ ਇਹਦੇ ਬਾਹਰਲੇ ਪਾਸੇ ਕਸਲੀ ਨੋਟ ਹੈ ਇਹਦੇ ਵੀ ਬਾਹਰਲੇ ਪਾਸੇ ਕਸਲੀ ਨੋਟ ਹੈ ਅਜੇ ਉਹਨਾਂ ਨੂੰ ਇਹ ਨੋਟ गिनਨ ਦਾ ਮੌਕਾ ਹੀ ਨਹੀਂ ਮਿਲਿਆ ਅਜੇ ਸਾਰਾ ਕੁਝ ਭਰੋਸੇ 'ਚ ਹੋ ਗਿਆ